ਇਹ ਪਹਿਲੀ ਵਾਰੀ ਹੋਇਆ ਪੰਜਾਬ ਦੇ ਵਿੱਚ ਕਿ ਤਿੰਨਾਂ ਸਾਲਾਂ ਦੇ ਵਿੱਚ ਨੌ ਹਜ਼ਾਰ ਬੱਚਾ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਗਿਆ, ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਐਡਮਿਸ਼ਨ ਕਟਾ ਕੇ। ਤਕਰੀਬਨ ਸਾਢੇ ਚਾਰ ਸੌ ਦੇ ਕਰੀਬ ਟੀਚਰ ਨੇ ਜਿਹੜੇ, ਪ੍ਰਿੰਸੀਪਲ ਨੇ ਜਿਹੜੇ, ਉਹ ਬਾਹਰਲੇ ਮੁਲਕਾਂ ਦੇ ਵਿੱਚੋਂ ਟ੍ਰੇਨਿੰਗ ਲੈ ਕੇ ਆਏ ਨੇ, ਆਈ I am Ahmedabad ਵਰਗੀ ਇੰਸਟੀਟਿਊਸ਼ਨ ਦੇ ਵਿੱਚ ਜਾ ਕੇ ਦੇਖ ਰਹੇ ਨੇ। ਅੱਜ ਜੇ ਆਪਾਂ ਗੱਲ ਕਰ ਲਈਏ ਤਾਂ ਪੰਜਾਬ ਦਾ ਕੋਈ ਇਹੋ ਜਿਹਾ ਸਕੂਲ ਨਹੀਂ ਹੈਗਾ ਜਿੱਥੇ ਬੱਚਿਆਂ ਨੂੰ ਤੱਪੜਾਂ ਤੇ ਬੈਠਣਾ ਪੈਂਦਾ ਹੋਵੇ। ਜਿਸ ਸਕੂਲ ਦੇ ਵਿੱਚ ਕਿਤੇ ਚਾਰ ਦੀਵਾਰੀ ਨਹੀਂ ਸੀ, ਬਾਉਂਡਰੀ ਵਾਲ ਨਹੀਂ ਸੀ, ਕਿਤੇ ਕਲਾਸਰੂਮ ਨਹੀਂ ਸੀਗੇ, ਲੈਬਾਂ ਨਹੀਂ ਸੀਗੀਆਂ, ਡੈਸਕ ਨਹੀਂ ਸੀਗੇ, ਉਹ ਨੇ ਜਿਹੜੇ ਉਹ ਤਕਰੀਬਨ ਸਾਰੇ ਪੂਰੇ ਪੰਜਾਬ ਦੇ ਵਿੱਚ ਉਹ ਪੂਰਾ ਹੋ ਚੁੱਕਿਆ ਹੈ। ਸਾਢੇ ਬਾਰਾਂ ਹਜ਼ਾਰ ਟੀਚਰ ਹੈ ਜਿਹੜਾ ਉਹ ਰੈਗੂਲਰਾਈਜ਼ ਕੀਤਾ ਜਾ ਚੁੱਕਿਆ, ਸਾਢੇ ਦਸ ਹਜ਼ਾਰ ਟੀਚਰ ਦੇ ਕਰੀਬ ਨਵਾਂ ਰੱਖਿਆ ਜਾ ਚੁੱਕਿਆ ਹੈ। ਸੋ ਇਹ ਉਹ ਕੰਮ ਨੇ ਜਿਹੜੇ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਤੇ ਉਹੀ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਕੋਲ ਇੱਕ ਬਿਹਤਰੀਨ ਸਿੱਖਿਆ ਦਾ ਮਾਡਲ ਹੈ ਜਿਹੜਾ ਉਹ ਇਸ ਸਕੂਲ ਦੇ ਰੂਪ ਦੇ ਵਿੱਚ, ਇਸ ਮੰਦਰ ਗੁਰੂ ਘਰ ਦੇ ਰੂਪ ਦੇ ਵਿੱਚ ਤੁਹਾਡੇ ਕੋਲ ਸਥਾਪਿਤ ਹੈ। ਤੁਸੀਂ ਤਾਂ ਬਲਕਿ ਹੋਰ ਆਸੇ-ਪਾਸੇ ਦੇ ਦੇ ਪਿੰਡਾਂ ਨੂੰ ਜਿਹੜਾ ਚਾਨਣ ਮੁਨਾਰਾ ਬਣ ਕੇ ਚੱਲੋ। ਇਕੱਲਾ ਸਕੂਲ ਹੈ ਪੂਰੇ ਪੰਜਾਬ ਦੇ ਵਿੱਚ ਨਰਸਰੀ ਤੋਂ ਅੱਠਵੀਂ ਤੱਕ ਦਾ ਜਿੱਥੇ ਰੋਬੋਟਿਕ ਲੈਬ ਹੈ, ਕਿਉਂਕਿ ਸਰਕਾਰ ਨੂੰ ਤੁਹਾਡੀ ਮਿਹਨਤ ਹੈ ਜਿਹੜੀ ਉਹ ਇੱਥੇ ਪੈਂਦੀ, ਫਲਦੀ ਔਰ ਫੁੱਲਦੀ ਨਜ਼ਰ ਆਈ ਹੈ। ਔਰ ਇਹ ਗੱਲ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੂਰੇ ਹਲਕੇ ਦੇ ਵਿੱਚ ਜਿੱਥੇ ਸਾਰੇ ਦੇ ਸਾਰੇ ਆਪਣੇ ਸੀਨੀਅਰ ਸੈਕੰਡਰੀ ਸਕੂਲ ਨੇ ਜਿਹੜੇ ਉਹ ਰੋਬੋਟਿਕ ਲੈਬਸ ਦੇ ਨਾਲ ਉਹਨਾਂ ਨੂੰ ਲੈਸ ਕਰ ਚੁੱਕੇ। ਨਸ਼ਿਆਂ ਨੂੰ ਜੜੋਂ ਖਤਮ ਕਰਨਾ ਤੇ ਬੱਚਿਆਂ ਨੂੰ ਨਸ਼ਿਆਂ ਵਾਲੇ ਪਾਸਿਓਂ ਮੋੜ ਕੇ ਖੇਡਾਂ ਵਾਲੇ ਪਾਸੇ ਤੇ ਪੜ੍ਹਾਈ ਵਾਲੇ ਪਾਸੇ ਵੱਲ ਆਪਾਂ ਜੋੜਨਾ ਹੈ। ਸੋ ਮੇਰੀ ਤਾਂ ਹੁਣ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਇਹ ਤੋਂ ਇਲਾਵਾ ਟੇਲ ਐਂਡ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ ਨਹਿਰੀ ਖਾਲਾਂ ਦੇ ਜ਼ਰੀਏ, ਉਹ ਸਰਕਾਰ ਪਹੁੰਚਾਉਣ ਲੱਗੀ ਹੋਈ ਹੈ ਪਹਿਲੇ ਦਿਨ ਤੋਂ। ਦਿਨੇ ਬਿਜਲੀ ਦੇਣ ਦੀ ਗੱਲ ਹੋਵੇ, ਸੜਕ ਸੁਰੱਖਿਆ ਫੋਰਸ ਦੀ ਗੱਲ ਹੋਵੇ ਜਿਹਦੇ ਨਾਲ ਤਕਰੀਬਨ ਪੱਚੀ ਸੌ ਜਾਨਾਂ ਹੁਣ ਤੱਕ ਬਚਾਈਆਂ ਜਾ ਚੁੱਕੀਆਂ ਨੇ। ਇਹ ਤੁਹਾਨੂੰ ਬੇਨਤੀ ਹੈ ਕਿ ਸਾਰੇ ਸਾਥ ਸਹਿਯੋਗ ਦਿਓ ਤਾਂ ਕਿ ਆਪਾਂ ਮੁੜ ਦੁਬਾਰਾ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਣੇ ਇਸ ਪੰਜਾਬ ਨੂੰ ਬਣਾ ਸਕੀਏ।